ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਹੀ ਅਹਿਮ ਵੀਡੀਓ ਸ਼ੇਅਰ ਕਰਨ ਲੱਗੀ ਹਾਂ ਜੀ। ਇਹ ਹੈ ਜੀ ਸਾਡਾ ਸਰਕਾਰੀ ਪੋਲੀਟੈਕਨੀਕਲ ਕਾਲਜ ਖੁੰਨੀ ਮਾਜਰੇ ਦਾ ਕੁਆਟਰ ਜੀ। ਇੱਥੇ ਅਸੀਂ ਰਹਿੰਦੇ ਹੁੰਦੇ ਸੀਗੇ ਤੇ ਲਗਭਗ ਅਸੀਂ ਗਿਆਰਾਂ ਸਾਲਾਂ ਤੱਕ ਇੱਥੇ ਰਹੇ ਹਾਂ ਜੀ। ਉਹਦੀਆਂ ਕੁਝ ਯਾਦਾਂ ਨੇ ਜੀ, ਤੇ ਕਿਸ ਕਿਹੋ ਜਿਹਾ ਕੁਆਟਰ ਸੀਗਾ ਉਹ, ਕਿੰਨਾ ਕੁ ਭਾਗਾਂ ਵਾਲਾ ਕੁਆਟਰ ਸੀਗਾ ਜੀ, ਜਿੱਥੇ ਅਸੀਂ ਇੰਨਾ ਕੁਝ ਅਚੀਵ ਕੀਤਾ। ਅੱਜ ਮੈਂ ਤੁਹਾਡੇ ਨਾਲ ਇਸ ਕਰਕੇ ਵੀਡੀਓ ਸ਼ੇਅਰ ਕਰਨ ਲੱਗੀ ਕਿਉਂਕਿ ਮੈਨੂੰ ਅੱਜ ਵੀਡੀਓਜ਼ ਲੱਭੀਆਂ ਨੇ ਜੀ, ਮੈਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਚਾਹੁੰਦੀ ਸੀਗੀ। ਤੇ ਇਹ ਹੈ ਜੀ ਸਾਡੇ ਕਮਰੇ, ਇਹ ਬਾਬਾ ਜੀ ਵਾਲਾ ਰੂਮ ਹੈ ਜੀ। ਪਹਿਲਾਂ ਮੈਂ ਇਹਦੀ ਵੀਡੀਓ ਪਾਈ ਹੋਈ ਹੈ ਜੀ। ਤੇ ਇਹ ਸੈਕੰਡ ਰੂਮ ਹੈ ਜੀ ਸਾਡਾ, ਤੇ ਇਹ ਹੈਗਾ ਜੀ ਤੀਜਾ ਰੂਮ। ਤਿੰਨ ਰੂਮ ਸੈੱਟ ਮਿਲਿਆ ਸੀਗਾ। ਤੇ ਲੋ ਜੀ, ਬਾਬਾ ਜੀ ਪਾਠ ਕਰਦੇ ਨੇ ਸੁਖਮਨੀ ਸਾਹਿਬ ਦਾ। ਤੇ ਇਹ ਹੈ ਜੀ ਸਾਡਾ ਬੈੱਡਰੂਮ। ਤੇ ਕੁਝ ਯਾਦਾਂ ਨੇ ਜੀ ਇਸ ਕਾਲਜ ਦੀਆਂ, ਕਿਉਂਕਿ ਲਾਈਫ ਟਾਈਮ ਲਈ ਅਸੀਂ ਆਪਣੀ ਮੈਮਰੀ ਦੇ ਵਿੱਚ ਰੱਖਣਾ ਚਾਹੁੰਦੇ ਹਾਂ ਜੀ। ਤੇ ਲਓ ਜੀ, ਹੁਣ ਆਪਾਂ ਆ ਗਏ ਜੀ ਕਾਲਜ ਘਰ ਤੋਂ ਬਾਹਰ। ਇਹ ਉੱਥੇ ਦੀ ਗ੍ਰੀਨਰੀ ਹੈ ਜੀ, ਉੱਥੇ ਦੀ ਐਨਵਾਇਰਮੈਂਟ ਹੈ ਜੀ, ਬਹੁਤ ਖੂਬਸੂਰਤ ਹੈ ਜੀ। ਉੱਥੇ ਬਹੁਤ ਸਾਰੇ ਮੋਰ ਰਹਿੰਦੇ ਹੁੰਦੇ ਸੀਗੇ, ਅਸੀਂ ਬਹੁਤ ਮਿਸ ਕਰਦੇ ਹਾਂ ਜੀ ਇਸ ਟਾਈਮ, ਕਿਉਂਕਿ ਜਦੋਂ ਵੀ ਅਸੀਂ ਸਵੇਰੇ ਉੱਠਣਾ ਤੇ ਮੋਰਾਂ ਨੇ ਜ਼ਰੂਰ ਬੋਲਣਾ ਉੱਥੇ, ਬਹੁਤ ਇੰਜੋਏ ਕਰਦੇ ਸੀਗੇ। ਤੇ ਲਓ ਜੀ, ਹੁਣ ਅਸੀਂ ਆ ਗਏ ਜੀ ਇੱਧਰ ਮੇਨ ਦਫ਼ਤਰ ਵੱਲ। ਤੇ ਇਹ ਕੁਛ ਬਾਹਰ ਦਾ ਮਾਹੌਲ ਹੈ ਜੀ, ਦੋ ਸਾਲ ਪਹਿਲਾਂ ਦੀ ਵੀਡੀਓਜ਼ ਹੈ ਇਹ, ਤੇ ਉਦੋਂ ਤਾਂ ਵੀਡੀਓ ਸ਼ੂਟ ਵੀ ਨਹੀਂ ਕਰਨੀ ਆਉਂਦੀ ਸੀਗੀ। ਤੇ ਲਓ ਜੀ, ਇਹ ਪੀਟੀਯੂ ਕਾਲਜ ਹੈ ਜੀ। ਤੇ ਉਸ ਤੋਂ ਅੱਗੇ ਦੇਖੋ ਗ੍ਰੀਨਰੀ ਕਿੰਨੀ ਵਧੀਆ ਜੀ। ਇਸ ਤੋਂ ਅੱਗੇ ਹੈਗਾ ਜੀ ਗਰਾਊਂਡ, ਬਹੁਤ ਵਧੀਆ ਗਰਾਊਂਡ ਬਣਿਆ ਹੋਇਆ ਬੱਚਿਆਂ ਦੇ ਖੇਡਣ ਦਾ, ਜਿਹੜੇ ਇਸ ਕਾਲਜ ਦੇ ਵਿੱਚ ਪੜ੍ਹ ਕੇ ਗਏ ਨੇ। ਤੇ ਬਹੁਤ ਹੀ ਵਧੀਆ ਕਾਲਜ ਹੈ, ਜਿਸ ਜਿਹੜੇ ਇਸ ਕਾਲਜ 'ਚ ਪੜ੍ਹ ਕੇ ਗਏ ਨੇ, ਕਿਤੇ ਨਾ ਕਿਤੇ ਉਹ ਜ਼ਰੂਰ ਉਹਨਾਂ ਨੂੰ ਪਰਮਾਤਮਾ ਨੇ ਰੋਟੀ ਬਖਸ਼ੀ ਹੈ ਜੀ। ਇਸ ਕਾਲਜ ਦੀ ਖਾਸੀਅਤ ਇਹ ਹੈ ਜੀ, ਜਿਹੜਾ ਵੀ ਇਸ ਕਾਲਜ ਦੇ ਕੁਆਟਰ ਦੇ ਵਿੱਚ ਤਕਰੀਬਨ ਅਸੀਂ ਦੇਖਿਆ ਜੀ, ਜਿਹੜਾ ਵੀ ਆ ਕੇ ਕੁਆਟਰਾਂ ਦੇ ਵਿੱਚ ਰਿਹਾ, ਉਹਦਾ ਉੱਥੇ ਰਹਿ ਕੇ ਚਾਹੇ ਕਿਸੇ ਵੀ ਤਰੀਕੇ ਨਾਲ ਉਹ ਸਿੱਧਾ ਆਪਣੇ ਘਰ ਹੀ ਆਇਆ। ਅਸੀਂ ਵੀ ਆਪਣੇ ਫਲੈਟ ਦੇ ਵਿੱਚ ਆਏ ਜੀ, ਅਸੀਂ ਫਲੈਟ ਲਿਆ ਸੀ। ਇੰਨੇ ਕੁ ਭਾਗਾਂ ਵਾਲਾ ਕਾਲਜ ਹੈ ਜੀ ਇਹ, ਸਾਨੂੰ ਬਹੁਤ ਵਧੀਆ ਲੱਗਦਾ ਹੈ ਜੀ। ਇਹਦੀਆਂ ਕੁਝ ਯਾਦਾਂ, ਇਹਨੂੰ ਅਸੀਂ ਲਾਈਫ ਟਾਈਮ ਲਈ ਆਪਣੀ ਮੈਮਰੀ ਦੇ ਵਿੱਚ ਰੱਖਣਾ ਚਾਹੁੰਦੇ ਹਾਂ। ਇਹ ਪਾਣੀ ਦੀ ਟੈਂਕੀ ਹੈ ਜੀ, ਇੱਥੋਂ ਅਸੀਂ ਪਾਣੀ, ਮੋਟਰ ਚੱਲਦੀ ਹੁੰਦੀ ਸੀਗੀ, ਕੀਤਾ ਹੈ ਜੀ ਇਸ ਕਾਲਜ ਦਾ। ਤੇ ਅਸੀਂ ਆ ਗਏ ਜੀ ਹੁਣ ਸੜਕ ਤੇ ਬਾਹਰ, ਤੇ ਇਹ ਬਾਹਰ ਦਾ ਮਾਹੌਲ ਹੈ ਜੀ। ਤੇ ਬਾਹਰ ਵੀ ਬਹੁਤ ਖੂਬਸੂਰਤ ਜਿਹਾ ਮਾਹੌਲ ਹੈ ਜੀ, ਬਾਹਰ ਦਾ ਬਿਲਕੁਲ ਸਾਫ ਸੁਥਰਾ ਮਾਹੌਲ ਹੈ। ਨਵੀਂ ਸੜਕ ਬਣੀ ਹੋਈ ਹੈ ਜੀ। ਇਸ ਸੜਕ ਤੇ ਅਸੀਂ ਬਹੁਤ ਇੰਜੋਏ ਕੀਤਾ, ਮੈਂ ਬਹੁਤ ਇੱਥੇ ਗੱਡੀ ਸਿੱਖੀ। ਤੇ ਹਰ ਇੱਕ ਮੂਵਮੈਂਟ ਮੈਂ ਇਹਨਾਂ ਦਾ ਰੱਖਣਾ ਚਾਹੁੰਦੀ ਹਾਂ ਜੀ। ਤੇ ਛੋਟੀਆਂ ਛੋਟੀਆਂ ਯਾਦਾਂ ਨੇ ਜੀ ਇਹ, ਤੇ ਵਧੀਆ ਲੱਗਦੀਆਂ ਨੇ ਜੀ ਮੈਨੂੰ, ਕਿਉਂਕਿ ਅਸੀਂ ਜਦੋਂ ਦੇ ਛੱਡ ਕੇ ਆਏ ਹਾਂ ਉਹਨੂੰ ਮੁੜ ਕੇ ਜਾ ਨਹੀਂ ਜੀ ਹੋਇਆ। ਤੇ ਲੋ ਜੀ, ਇਹ ਸਾਡੇ ਪੜੋਸੀਆਂ ਦਾ ਡੌਗੀ ਹੈ ਜੀ। ਇਹ ਵੀ ਕਿਤੇ ਨਾ ਕਿਤੇ ਲਾਈਫ ਟਾਈਮ ਮੈਮਰੀ 'ਚ ਰਹੂਗਾ ਜੀ। ਤੇ ਇੰਨੇ ਕੁ ਭਾਗਾਂ ਵਾਲਾ ਕਾਲਜ ਹੈ ਜੀ ਇਹ। ਤੇ ਇਹ ਬਾਹਰ ਕੱਢ ਕੇ ਅਸੀਂ ਇੱਥੇ ਅੰਬ ਸੀਗਾ, ਸਾਡੇ ਘਰ ਦੇ ਬਿਲਕੁਲ ਨਾਲ ਅੰਬ ਸੀਗਾ, ਤੇ ਅਸੀਂ ਉਹਦੀ ਜਦੋਂ ਵੀ ਬਾਰਿਸ਼ ਹੋਣੀ ਤੇ ਅਸੀਂ ਵੀਡੀਓ ਜ਼ਰੂਰ ਬਣਾਉਣੀ। ਤੇ ਲਓ ਜੀ, ਇਸ ਤਰ੍ਹਾਂ ਦਾ ਦੇਖੋ, ਜਦੋਂ ਬਾਰਿਸ਼ ਹੁੰਦੀ ਸੀਗੀ ਇਸ ਤਰ੍ਹਾਂ ਪਾਣੀ ਖੜਨਾ। ਅਸੀਂ ਜਦੋਂ ਵੀ ਗੱਡੀ ਸਿੱਖਦੀ ਸੀਗੀ ਮੈਂ ਉੱਥੇ, ਤੇ ਫਸਟ ਟਾਈਮ ਮੈਂ ਉੱਥੇ ਗੱਡੀ ਸਿੱਖੀ ਸੀਗੀ, ਮੈਂ ਗੱਡੀ ਚਲਾਈ ਹੈ ਜੀ ਉੱਥੇ। ਤੇ ਲਓ ਜੀ, ਇੱਥੇ ਅਸੀਂ ਲਾਸਟ ਟਾਈਮ ਜਦੋਂ ਅਸੀਂ ਲੋਹੜੀ ਮਨਾਈ ਸੀਗੀ, ਉਸ ਟਾਈਮ ਦਾ ਹੈ ਜੀ। ਤੇ ਲਓ ਜੀ, ਇਹ ਮੈਂ ਰਾਤ ਨੂੰ ਗੱਡੀ ਸਿੱਖੀ ਸੀਗੀ ਉੱਥੇ ਜਦੋਂ, ਤੇ ਮੈਂ ਗੱਡੀ ਚਲਾ ਰਹੀ ਹਾਂ। ਤੇ ਆਪਣੀਆਂ ਯਾਦਾਂ ਨੇ ਜੀ ਇਹ ਲਾਈਫ ਟਾਈਮ ਲਈ। ਜਿਸ ਕਾਲਜ ਦੇ ਵਿੱਚ ਆਪਾਂ ਰਹਿੰਦੇ ਹਾਂ ਜੀ, ਉਸ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਬਹੁਤ ਟਾਈਮ ਲਈ ਸਾਨੂੰ ਛੱਤ ਦਿੱਤੀ ਪਰਮਾਤਮਾ ਨੇ, ਉੱਥੇ ਸਾਨੂੰ ਸਭ ਕੁਝ ਬਖਸ਼ਿਆ, ਮੇਰੇ ਬੱਚਿਆਂ ਨੇ ਐਜੂਕੇਸ਼ਨ ਦਿੱਤੀ, ਤੇ ਮੈਂ ਉਸ ਚੀਜ਼ ਨੂੰ ਬਹੁਤ ਮਿਸ ਕਰਦੀ ਹਾਂ। ਤੇ ਇਸ ਕਰਕੇ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੈ ਤਾਂ ਕਿ ਮੇਰੀ ਮੈਮਰੀ ਦੇ ਵਿੱਚ ਰਵੇ ਜੀ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ ਜੀ। ਜਾਂਦੇ ਹੋਏ ਇੱਕ ਜ਼ਰੂਰ ਕਮੈਂਟ ਜ਼ਰੂਰ ਕਰਕੇ ਜਾਇਓ ਜੀ, ਕਿੱਦਾਂ ਲੱਗਿਆ ਸਾਡਾ ਕਾਲਜ।